ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰੰਜਾ। ਸਾਰੇ ਵਾਰਡਾਂ ਦਾ ਦੌਰਾ ਕੀਤਾ, ਜੋ ਵੀ ਵਿਜੇਤਾ ਰਹੇ, ਤਾਂ ਵਾਰਡ ਨੰਬਰ ਤਿੰਨ ਦੇ ਵਿੱਚ ਪਹੁੰਚਿਆ, ਜੋ ਕਿ ਬਹੁਤ ਹੀ ਇਮਾਨਦਾਰ ਚਿਹਰਾ, ਸੂਝਵਾਨ ਚਿਹਰਾ ਤੇ ਪੜ੍ਹਿਆ ਲਿਖਿਆ ਨੌਜਵਾਨ ਭੋਲਾ ਸੇਖੋਂ ਜੀ ਦੇ ਨਿਵਾਸ ਤੇ ਪਹੁੰਚੇ ਹਾਂ, ਉਹਨਾਂ ਦੇ ਘਰ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਭੋਲਾ ਸੇਖੋਂ ਨੂੰ ਪਹਿਲਾਂ ਲੱਖ ਲੱਖ ਵਧਾਈਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਚੈਨਲ ਦੇਖਣ ਵਾਲਿਆਂ ਨੂੰ ਅਤੇ ਮੂਨਕ ਸ਼ਹਿਰ ਵਾਲਿਆਂ ਵਾਸੀਆਂ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭੋਲਾ ਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਲੋਕਾਂ ਦਾ ਕਿੰਨਾ ਕੁ ਪਿਆਰ ਤੁਹਾਨੂੰ ਮਿਲਿਆ?
ਸਭ ਤੋਂ ਪਹਿਲਾਂ ਤਾਂ ਮੈਨੂੰ ਮੇਰੇ ਸ਼ਹਿਰ ਵਾਸੀਆਂ ਦਾ, ਮੇਰੇ ਵਾਰਡ ਵਾਸੀਆਂ ਦਾ ਬਹੁਤ ਹੀ ਜ਼ਿਆਦਾ ਭਾਰੀ ਉਤਸ਼ਾਹ ਸਾਰੇ ਸ਼ਹਿਰ ਵਾਸੀਆਂ ਦੇ ਵਿੱਚ ਸੀ ਵੀ ਭੋਲਾ ਸਿੰਘ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਜਿਹੜਾ ਮਾਣ ਸੀ, ਉਹ ਮੈਂ ਮਾਣ ਦੇ ਉੱਤੇ ਖਰਾ ਉਤਰਿਆ।
ਜਿੰਨੀ ਆਪਾਂ ਇੱਕ ਵਾਰ ਜਿੱਤਣ ਤੋਂ ਪਹਿਲਾਂ ਵੀ ਤੁਹਾਡੀ ਸਾਰਿਆਂ ਤੋਂ ਪਹਿਲਾਂ ਵੀਡੀਓ ਅਸੀਂ ਕੀਤੀ ਸੀ, ਉਸ ਵਿੱਚ ਤੁਸੀਂ ਲੋਕਾਂ ਦੇ ਵਿਕਾਸ ਬਾਰੇ ਗੱਲ ਕੀਤੀ ਸੀ ਕਿ ਇਹ ਗੱਲਾਂ ਤੇ ਖਰੇ ਉਤਰੋਗੇ?
ਬਿਲਕੁਲ, ਜੋ ਮੈਂ ਵਾਅਦੇ ਕੀਤੇ ਨੇ ਵਿਕਾਸ ਦੇ ਵੀ ਮੈਂ ਵਿਕਾਸ ਕਰਾਂਗਾ, ਅਤੇ ਉਸ ਵਿਕਾਸ 'ਤੇ ਖਰੇ ਉਤਰਨ ਕਰਕੇ ਹੀ ਮੈਨੂੰ ਵਧੀਆ ਲੀਡ ਮਿਲੀ ਅਤੇ ਉਹ ਮੈਂ ਵਿਕਾਸ ਦੇ ਸਾਰੇ ਕੰਮ ਨੇ ਜੋ ਅਧੂਰੇ ਪਏ ਨੇ ਅਤੇ ਜਿਹੜੇ ਹੋਰ ਨਵੇਂ ਕ ਕਰਨੇ ਨੇ, ਸਰਕਾਰ ਦੇ ਸਮਰਥਨ ਨਾਲ ਮੈਂ ਸਾਰਾ ਕੁਛ ਵਧੀਆ ਕਰਾਂਗਾ।
ਸੋ ਇਹ ਗੱਲ ਚੱਲ ਰਹੀ ਹੈ ਪ੍ਰਧਾ- ਜੋ ਕਿ ਪ੍ਰਧਾਨ ਜੀ ਦਾ ਚਿਹਰਾ ਉਜਾਗਰ ਹੋਣ ਚ ਹਜੇ ਕੁਝ ਦਿਨ ਲੱਗਣਗੇ, ਇਸ ਨੂੰ ਤੁਸੀਂ ਪ੍ਰਧਾਨਗੀ ਦਾ ਚਿਹਰਾ ਕਿਹਨੂੰ ਦੇਖਣਾ ਚਾਹੁੰਦੇ ਹੋ ਜੀ?
ਪ੍ਰਧਾਨਗੀ ਦਾ ਮੈਂ ਤਾਂ ਇਹੀ ਕਹਿ ਰਿਹਾ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਜੋ ਵਾਅਦੇ ਨੇ, ਜੋ ਮੈਂ ਕੰਮ ਨੇ, ਜੋ ਮੇਰੇ 'ਤੇ ਉਮੀਦਾਂ ਲਾਈਆਂ ਨੇ ਸਾਰੇ ਸ਼ਹਿਰ ਨੇ, ਪਿਛਲੇ ਪੰਜ ਸਾਲ ਕੋਈ ਵਿਕਾਸ ਵਾਲੀ ਕੋਈ ਸਾਰੇ ਸ਼ਹਿਰ ਨੂੰ ਪਤਾ ਹੈ ਵੀ ਜੋ ਕੁਛ ਵਿਕਾਸ ਹੋਇਆ ਆਪਣਾ ਪ੍ਰਧਾਨ ਦੇ ਤੌਰ 'ਤੇ, ਅਤੇ ਅੱਗੇ ਮੈਂ ਉਹ ਬਿਲਕੁਲ ਹੀ ਜਿਹੜਾ ਜੋ ਵੀ ਪਿੱਛੇ ਕੰਮ ਨਹੀਂ ਹੋਏ, ਮੈਂ ਉਹ ਸਾਰੇ ਸਾਰੇ ਬਹੁਤ ਵਧੀਆ ਢੰਗ ਨਾਲ ਸਾਰੇ ਕੰਮ ਕਰਾਂਗਾ ਕਿ ਜਿਹੜੇ ਕਿ ਸ਼ਹਿ ਸ਼ਹਿਰ ਵਾਸੀ ਮੇਰੇ 'ਤੇ ਵਿਸ਼ਵਾਸ ਰੱਖਣ ਅਤੇ ਮੈਂ ਉਹਨਾਂ ਦਾ ਵਿਸ਼ਵਾਸ ਜਿਹੜਾ ਪੂਰਾ ਕਾਇਮ ਰੱਖਾਂਗਾ।
ਬਹੁਤ ਵੱਡੀ ਗੱਲ ਕਹਿ ਰਹੇ ਨੇ ਕਿ ਜੋ ਵੀ ਸ਼ਹਿਰ ਵਾਸੀ, ਜੋ ਵੀ ਮੇਰੇ ਵੋਟਰ ਸਪੋਰਟਰ ਨੇ, ਉਹਨਾਂ ਦੇ ਨਾਲ ਰਲ ਮਿਲ ਕੇ ਮੈਂ ਜੋ ਆਪਣੇ ਏਰੀਏ ਦਾ ਵਿਕਾਸ ਕਰਾਂਗਾ। ਉਹਨਾਂ ਦੇ ਨਾਲ ਸਾਡੇ ਨਾਲ ਜੁੜੇ ਨੇ ਉਹਨਾਂ ਦੀ ਧਰਮ ਪਤਨੀ ਪ੍ਰਭਜੋਤ ਕੌਰ, ਜਿਨ੍ਹਾਂ ਦੇ ਨਾਂ ਤੇ ਕਾਗਜ਼ ਭਰੇ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਨਗਰ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ।
ਪ੍ਰਭਜੋਤ ਜੀ, ਇੱਕ ਗੱਲ ਪੁੱਛਣਾ ਚਾਹੁੰਦਾ ਕਿ ਕਿ- ਕਿੰਨੇ ਕੁ ਲੋਕ, ਕਿੰਨੇ ਕੁ ਬਰਾਦਰੀਆਂ ਨੇ ਤੁਹਾਨੂੰ ਸਮਰਥਨ ਦਿੱਤਾ ਕਿ ਤੁਸੀਂ ਅੱਜ ਜਿੱਤ ਦਾ ਸਿਹਰਾ ਪਹਿਨ ਕੇ ਤੁਸੀਂ ਅੱਜ ਜੋ ਆਪਣੇ ਵਾਰਡ ਦੇ ਵਿੱਚ ਇੱਕ ਜਿੱਤ ਹਾਸਲ ਕੀਤੀ ਹੈ, ਇਸ ਗੱਲ ਦਾ ਕਿੰਨਾ ਕੁ ਸ਼ੁਕਰਾਨਾ ਕਰੋਗੇ?
ਸਾਨੂੰ ਛੱਤੀ ਬਰਾਦਰੀਆਂ ਸਾਰੇ ਸਾਡੇ ਮਤਲਬ ਕਿ ਵਾਟ ਵਾਲੇ ਨਿਵਾਸੀਆਂ ਨੇ ਬਹੁਤ ਜ਼ਿਆਦਾ ਸਾਡਾ ਸਮਰਥਨ ਦਿੱਤਾ ਹੈ ਔਰ ਉਹਨਾਂ ਨੇ ਤਨ ਅਤੇ ਮਨ ਨਾਲ ਸਾਡੇ ਨਾਲ ਬਹੁਤ ਸਾਥ ਦਿੱਤਾ ਹੈ ਅਤੇ ਅਸੀਂ ਉਹਨਾਂ ਦਾ ਬਹੁਤ ਸ਼ੁਕਰ ਗੁਜ਼ਾਰ ਕਰਨੇ ਹਾਂ ਅਤੇ ਉਹਨਾਂ ਦਾ ਧੰਨਵਾਦ ਕਰਨੇ ਹਾਂ ਅਤੇ ਅਸੀਂ ਉਹਨਾਂ ਦੇ ਨਾਲ ਸਹਿਮਤ ਹੋ ਕੇ ਅੱਗੇ ਜੋ ਵੀ ਕਦਮ ਕਰਾਂਗੇ, ਉਹਨਾਂ ਦੀ ਸਲਾਹ ਦੇ ਨਾਲ, ਉਹਨਾਂ ਦੇ ਜੋ ਕਾਰੋਬਾਰ ਕਰਨ ਵਾਲੇ ਨੇ ਸਾਰੇ ਅਸੀਂ ਕਰਾਂਗੇ।
ਸ਼ਹਿਰ ਵਾਸੀਆਂ
ਸੋ ਸਾਰੇ ਸ਼ਹਿਰ ਵਾਸੀਆਂ ਦਾ, ਜਿੰਨੇ ਵੀ ਵੋਟਰ ਸਪੋਰਟਰ ਨੇ, ਉਹਨਾਂ ਦਾ ਧੰਨਵਾਦ ਕਰਦੇ ਨੇ। ਇੱਕ ਗੱਲ ਮੈਂ ਸੇਖੋਂ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿੰਨੀ ਵੀ ਤੁਹਾਡੀ ਵਰਕ ਟੀਮ ਸੀ, ਉਹਨਾਂ ਦਾ ਕਿੰਨਾ ਕੁ ਸ਼ੁਕਰਾਨਾ ਕਰੋਗੇ? ਜਿੰਨੇ ਵੀ ਤੁਹਾਡੇ ਸੱਜਣ ਮਿੱਤਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀ, ਉਹਨਾਂ ਦਾ ਕਿੰਨਾ ਕੁ ਤੁਸੀਂ ਸਮਰਥਨ ਦਿੰਦੇ ਹੋ ਵੀ ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ, ਉਹਨਾਂ ਨੂੰ ਕਿੰਨਾ ਕੁ ਸ਼ੁਕਰਾਨਾ ਦਿਓਗੇ ਜੀ?
ਮੈਂ ਜੀ ਬਹੁਤ ਧੰਨਵਾਦ ਕਰਦਾ, ਮੇਰੀ ਟੀਮ ਵਰਕ ਸੀ, ਬਹੁਤ ਹੀ ਵਧੀਆ ਵਰਕ ਕੀਤਾ। ਮੇਰੇ ਸ਼ਹਿਰ ਵਾਸੀ ਸਨ ਜਿਹੜੇ, ਉਹ ਵੀ ਸੱਜਣ ਮਿੱਤਰ ਸਨ, ਉਹਨਾਂ ਵੀ ਬਿਲਕੁਲ ਮੇਰਾ ਅੰਦਰੋਂ ਅੰਦਰੀ ਜੋ ਵੀ ਮੇਰੀ ਸਪੋਰਟ ਕੀਤੀ, ਮੈਂ ਬਹੁਤ ਮਾਣ ਵਾਲੀ ਗੱਲ ਏ। ਬਾਕੀ ਮੇਰੇ ਟੀਮ ਵਰਕ ਸੀ, ਮੇਰਾ ਪਰਿਵਾਰ ਹੋ ਗਿਆ, ਮੇਰਾ ਵਿਰਕ ਪਰਿਵਾਰ ਹੋ ਗਿਆ, ਗੁਰਵਿੰਦਰ ਸਿੰਘ ਬਿੱਟੂ ਹੋ ਗਿਆ, ਬੱਬੀ ਚੀਮਾ ਹੋ ਗਿਆ, ਇਹਨਾਂ ਸਾਰਿਆਂ ਨੇ ਆਪਣਾ ਬੱਗਾ ਸਿੰਘ ਚੀਮਾ ਹੋ ਗਿਆ, ਮਾਣ ਸਾਡੇ ਸਤਿਕਾਰਯੋਗ ਸਾਰੇ, ਇਹਨਾਂ ਨੇ ਬਹੁਤ ਹੀ ਵਧੀਆ ਟੀਮ ਵਰਕ ਕੀਤਾ ਕਿ ਮੈਂ ਇਹਨਾਂ ਦਾ ਦਿਲੋਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ।
ਸਾਰੇ ਆਪਣੇ ਸੱਜਣ ਮਿੱਤਰਾਂ ਦਾ ਧੰਨਵਾਦ ਕਰਦੇ ਨੇ, ਦਿਲ ਦੀ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਨੇ। ਸਾਡੇ ਨਾਲ ਜੁੜੇ ਨੇ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੰਤੋਖ ਸਿੰਘ ਜੀ ਸੇਖੋਂ ਸਾਹਿਬ, ਜੋ ਕਿ ਭੋਲਾ ਸਿੰਘ ਸੇਖੋਂ ਦੇ ਫਾਦਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਪਣੇ ਪੁੱਤਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜੀ, ਤੁਹਾਡੇ ਪੁੱਤਰ ਭੋਲਾ ਸਿੰਘ ਜੀ ਸੇਖੋਂ ਨੂੰ ਜੋ ਇੰਨਾ ਪਿਆਰ ਇਲਾਕੇ ਦੇ ਵਿੱਚ ਮਿਲਿਆ, ਤਾਂ ਲੋਕਾਂ ਦਾ ਕਿੰਨਾ ਕੁ ਸ਼ੁਕਰਾਨਾ ਕਰੋਗੇ ਜੀ?
ਬਹੁਤ ਬਹੁਤ ਸ਼ੁਕਰਾਨਾ ਕਰ ਰਹੇ ਹਾਂ ਬਾਈ ਸਾਰੇ ਭੈਣ ਭਰਾਵਾਂ ਦਾ, ਸਾਰੇ ਬਰਾਦਰੀ ਦਾ, ਸਾਰਾ ਬਹੁਤ ਵਧੀਆ ਜਿੱਤ ਕਰਾਈ ਹੈ।
ਜਿੰਨੀਆਂ ਗੱਲਾਂ ਆਪਣੇ ਤੁਹਾਡੀ ਯਾਨੀ ਕਿ ਭੋਲਾ ਸਿੰਘ ਜੀ ਸੇਖੋਂ, ਉਹਨਾਂ ਦੀ ਧਰਮ ਪਤਨੀ ਪ੍ਰਭਜੋਤ ਨੇ ਅੱਜ ਬੋਲੀਆਂ ਨੇ, ਕਿ ਇਹਨਾਂ ਗੱਲਾਂ ਤੇ ਖਰੇ ਉਤਰੋਗੇ ਜੀ?
ਹਾਂ, ਖਰੇ ਉਤਰਾਂਗੇ ਜੀ, ਖਰੇ ਉਤਰਾਂਗੇ। ਇਹਨਾਂ ਦੀਆਂ ਗੱਲਾਂ ਜਿੰਨੀਆਂ ਵੀ ਇਹਨਾਂ ਆਖੀਆਂ ਨੇ ਸਾਰਿਆਂ ਨੇ, ਗਾਲੀਆਂ ਨਾਲ ਨਲੀਆਂ ਨਾਲੀਆਂ ਬਾਜ਼ਾਰਾਂ ਦਾ ਸਾਰਾ ਕੰਮ ਇਹਨਾਂ ਦਾ ਕਰਾਂਗੇ।
ਸੋ ਇਹ ਸੀ ਸਾਡੇ ਨਾਲ ਭੋਲਾ ਸਿੰਘ ਸੇਖੋਂ ਦੇ ਫਾਦਰ ਸਾਹਿਬ ਸਰਦਾਰ ਸੰਤੋਖ ਸਿੰਘ ਜੀ ਸੇਖੋਂ ਸਾਹਿਬ, ਜੋ ਕਿ ਪੂਰੇ ਤਨ ਮਨ ਧਨ ਨਾਲ ਕਹਿ ਰਹੇ ਨੇ ਕਿ ਲੋਕਾਂ ਦਾ ਦਿਲ ਦੀ ਗਹਿਰਾਈਆਂ ਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਨੂੰ ਇੰਨਾ ਪਿਆਰ, ਇੰਨਾ ਸਾਰਾ ਕੁਝ ਬਖਸ਼ ਕੇ ਅਸੀਂ ਜਿੱਤ ਪ੍ਰਾਪਤ ਕੀਤੀ। ਅਸੀਂ ਲੋਕਾਂ ਦੇ ਸਾਰੀ ਉਮਰ ਰਿਣੀ ਰਹਾਂਗੇ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰੰਜਾ, ਬਣੇ ਰਹੋ ਜੀ, ਧੰਨਵਾਦ। ਸੇਖੋਂ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕਿੰਨੇ ਕੁ ਵੋਟਾਂ ਦੀ ਲੀਡ ਮਿਲੀ?
ਸਾਨੂੰ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਵੱਡੀ ਲੀਡ ਨਾਲ ਸਾਡੀ ਜਿੱਤ ਪ੍ਰਾਪਤ ਹੋਈ ਹੈ, ਜਿਹਦਾ ਮੈਨੂੰ ਬਹੁਤ ਮਾਣ ਮਹਿਸੂਸ ਹੈ ਮੇਰੇ ਵਾਰਡ ਵਾਸੀਆਂ ਵੱਲੋਂ।
ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਸੀ ਸੇਖੋਂ ਸਾਹਿਬ। ਇਹ ਗੱਲ ਸ਼ਹਿਰ ਦੇ ਲੋਕਾਂ ਦੀ ਆਵਾਜ਼ ਹੈ ਕਿ ਤੁਹਾਨੂੰ ਹੀ ਪ੍ਰਧਾਨ ਦਾ ਚਿਹਰਾ ਦੇਖਦੇ ਨੇ ਲੋਕ।
ਵੇਖੋ ਜੀ, ਮੈਨੂੰ ਜੋ ਮਾਣ ਮੈਨੂੰ ਬਖਸ਼ਦੇ ਨੇ ਸ਼ਹਿਰ ਵਾਸੀ, ਮੈਂ ਉਹ ਮਾਣ ਜਿਹੜਾ ਮੈਂ ਬਿਲਕੁਲ ਆਪਣੀ ਝੋਲੀ ਪਾਉਣ ਨੂੰ ਤਿਆਰ ਹਾਂ। ਜੇ ਮੈਨੂੰ ਸਾਰੇ ਉਸ ਤੋਂ ਉੱਤੇ ਮੇਰੀ ਜੋ ਪਾਰਟੀ ਹਾਈ ਕਮਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਮੈਨੂੰ ਮਾਣ ਬਖਸ਼ਣਗੇ ਅਤੇ ਉਹ ਮੈਂ ਬਿਲਕੁਲ ਉਹਨਾਂ 'ਤੇ ਖਰਾ ਉਤਰਾਂਗਾ। ਅਤੇ ਬਾਕੀ ਜੋ ਹਾਈ ਕਮਾਂਡ ਮੇਰੇ ਸ਼੍ਰੀਮਾਨ ਸ਼੍ਰੀ ਵਰਿੰਦਰ ਗੋਇਲ ਜੀ, ਕੈਬਨਿਟ ਮੰਤਰੀ, ਜੋ ਮਾਣ ਬਖਸ਼ਣਗੇ ਉਹ ਮੈਂ ਸਵੀਕਾਰ ਕਰਾਂਗਾ ਜੀ।
ਭੋਲਾ ਸਿੰਘ ਸੇਖੋਂ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਜੋ ਵੀ ਸਰਕਾਰ ਦਾ ਹੁਕਮ ਹੋਏਗਾ, ਉਹ ਸਿਰ ਮੱਥੇ ਹੈ। ਦੇਖਦੇ ਹਾਂ ਕਿ ਆਉਣ ਵਾਲੀ ਪ੍ਰਧਾਨਗੀ ਕਿਸ ਦੇ ਹੱਥ ਆਉਂਦੀ ਹੈ। ਤੁਸੀਂ ਜੁੜੇ ਰਹੋ ਜੀ ਪੰਜਾਬ।